ਹਾਂਜੀ, ਸਾਡੇ ਅਗਲੇ ਵੀਰ ਜੀ ਕਾਲਰ ਜੁੜੇ ਨੇ ਸਾਡੇ ਨਾਲ। ਹਾਂਜੀ, ਸਵਾਗਤ ਹੈ ਵੀਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਵੀਰ ਜੀ, ਬਹੁਤ ਚੰਗਾ ਤੁਸੀਂ ਉਪਰਾਲਾ ਕਰਨ ਡਏ ਜੀ, ਮਾਣ ਆ ਤੁਹਾਨੂੰ ਸਾਨੂੰ ਤੁਹਾਡੇ ਤੇ।
ਵਾਹ ਜੀ।
ਪਰ ਮੈਂ ਇੱਕ ਗੱਲ ਕਰਨੀ ਚਾਹੂੰਗਾ ਸਾਡੇ ਪਰਿਵਾਰ ਦੀ।
ਹਾਂਜੀ।
ਵੀ ਉਹ ਵੀ ਵੀ ਮੈਂ ਉਦੋਂ ਹੁਣ I don't know, ਮੈਂ ਬੱਚਾ ਤੁਹਾਡਾ, ਮੈਂ ਐਕਸਪਲੇਨ ਕਰਨਾ ਚਾਹੂੰਗਾ ਵੀ ਇੱਕ ਸੀਗੇ ਸਾਡੇ ਨਾਨਾ ਜੀ, ਜਿਨ੍ਹਾਂ ਜਦੋਂ ਅਟੈਕ ਹੋਇਆ ਚੁਰਾਸੀ 'ਚ, ਤੇ ਉਹ ਜਿਹੜੇ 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 ਲਾਗੇ ਸੀਗੇ ਹਰਿਮੰਦਰ ਸਾਹਿਬ ਦੇ, ਉਹ ਪਿੰਡਾਂ ਦੀ ਸੰਗਤ ਪਹੁੰਚੀ, ਰਾਜਾ ਸਾਂਸੀ ਤੋਂ ਹੀ ਉਹ।
ਹੂੰ ਹੂੰ। ਹੂੰ ਹੂੰ।
ਤੇ ਉਹਨਾਂ ਦੀ ਵੀਰ ਜੀ ਅਜੇ ਤਾਈਂ ਸਾਨੂੰ ਬਾਡੀ ਨਹੀਂ ਮਿਲੀ। ਵੀ ਉਹਨਾਂ ਦਾ ਨਾਂ ਸਾਨੂੰ ਉੱਥੇ ਹਰਿਮੰਦਰ ਸਾਹਿਬ ਅਜਾਇਬ ਘਰ 'ਚ ਉੱਥੇ ਸ਼ਹੀਦਾਂ ਸਿੰਘਾਂ 'ਚ ਸਾਨੂੰ ਪਤਾ ਲੱਗਾ ਵੀ ਸਾਡੇ ਸ਼ਹੀਦ ਹੋ ਗਏ ਆ ਨਾਨਾ ਜੀ।
ਹੂੰ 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 ਅੱਛਾ ਜੀ।
ਬੋਡੀ ਜੀ ਵੀ ਉਹ ਚਲੋ ਉਹ ਕੌਮ ਪ੍ਰਤੀ ਪਿਆਰ ਹੀ। ਇੱਕ ਸਾਡੇ ਚਾਚਾ ਜੀ ਸੀ, ਉਹ ਸੀਗੇ ਐਸ ਐਸ ਪੀ ਅਜੀਤ ਸਿੰਘ ਦੇ ਰੀਡਰ, ਗਨਮੈਨ। ਸਾਨੂੰ ਨਹੀਂ ਸੀ ਪਤਾ ਅਸੀਂ ਵੀ ਅਜੀਤ ਸਿੰਘ, ਹਾਂਜੀ।
ਅਜੀਤ ਸਿੰਘ ਸੰਧੂ ਦੇ? ਅਜੀਤ ਸਿੰਘ ਸੰਧੂ ਦੇ?
ਸਾਨੂੰ ਨਹੀਂ ਸੀ ਪਤਾ ਵੀਰ ਜੀ, ਹਾਂ, ਅਸੀਂ ਆਏ ਆ ਹੁਣ, ਸਾਨੂੰ ਇੱਥੇ ਆ ਕੇ ਪਤਾ ਲੱਗਾ ਵੀ ਉਹ ਕੌਣ ਸੀ, ਵੀ ਉਹਨਾਂ ਦੇ ਕਹਿਣ ਤੇ ਵੀ ਉਹ ਕਿੱਡਾ ਉਹ ਜ਼ਾਲਮ ਬੰਦਾ ਸੀਗਾ।
ਹੂੰ
ਵੀ ਉਹ ਚਾਚਾ ਸਾਡਾ ਡੈਡੀਕੇਟਿਡ ਆਫੀਸਰ ਹੀ, ਉਹਨੇ ਆਪਣੇ ਦੇਸ਼ ਵਾਸਤੇ ਸਮਰਪਿਤ ਸੀ, ਜਿਹੜੀ ਸੋ ਕਾਲਡ ਆਪਾਂ ਅੱਜ ਗੱਲ ਡੈਮੋਕ੍ਰੈਟਿਕ ਕਰਨ ਦੇ ਹਾਂ।
ਹੂੰ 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 ਹੂੰ।
ਉਹ ਆਪਣੇ ਵੱਲੋਂ ਹਾਂਜੀ ਵੀ ਪੂਰੇ ਉਹ, ਪਰ ਉਹਨਾਂ ਦਾ ਵੀ ਹਰੇਕ ਬੰਦੇ ਦਾ ਪੁਲਿਸ, ਆਪਾਂ ਮੁਲਾਜ਼ਮਾਂ ਨੂੰ ਵੀ ਗਲਤ ਨਹੀਂ ਕਹਿ ਸਕਦੇ ਵੀਰ ਜੀ, ਇਹ ਐਵੇਂ ਨਹੀਂ ਇੰਨੇ ਖਪੇ ਹੁੰਦੇ, ਇਹ ਦਿਮਾਗ ਖਰਾਬ ਹੋਏ ਹੁੰਦੇ ਇਹਨਾਂ ਦੇ। ਉਹਨਾਂ ਨੂੰ ਕਹਿ ਲਓ ਵੀ ਉਹ ਉਹਨਾਂ ਦੇ ਸੁਪਨਿਆਂ 'ਚ ਸਿੰਘ ਸੁੱਤੇ ਆਉਂਦਾ ਵੀ ਜਦੋਂ ਸੌਂਦੇ ਹੀ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਆਪਣੇ ਅਫਸਰਾਂ ਦੇ ਕਹਿਣ ਤੇ ਉਹਨਾਂ ਨੇ ਇਹੋ ਜਿਹੇ ਧੱਕੇ ਕੀਤੇ ਲੋਕਾਂ ਨਾਲ। ਸਾਡੇ ਪਰਿਵਾਰ ਦੀ ਗੱਲ ਹੈ ਵੀਰ ਜੀ।
ਹਾਂਜੀ ਹਾਂਜੀ ਹਾਂ।
ਹਾਂਜੀ, ਵੀ ਉਹ ਵੀ ਕਹਿ ਲਓ ਵੀ ਉਹ ਉਹਨਾਂ ਨੇ ਆਪਣੀ ਨੌਕਰੀ ਤੋਂ ਵੀ ਜਵਾਬ ਦੇ ਦਿੱਤਾ ਵੀ ਸਾਰਾ ਕੁਛ ਆਪਣੇ ਪੱਟ ਤੇ ਗੋਲੀ ਮਾਰ ਲਈ ਆਪ ਹੀ ਨੌਕਰੀ ਤੋਂ ਰਿਟਾਇਰਮੈਂਟ ਲੈਣ ਵਾਸਤੇ ਵੀ, ਪਰ ਉਹਨਾਂ ਨੂੰ ਵੀ ਨਹੀਂ, ਉਹ ਕਹਿ ਲਓ ਵੀ ਬਾਹਰ ਅਸੀਂ ਇੱਥੇ ਬਾਹਰ ਆਏ ਤੇ ਸਾਨੂੰ ਪਤਾ ਲੱਗਾ ਵੀ ਉਹ ਕਿਹੜੇ, ਉਹਨਾਂ ਨੂੰ ਸਾਰੀ ਉਮਰ ਵੀ ਉਹ ਸ਼ਰਾਬੀ ਕਹਿ ਕੇ ਵੀ ਜਿੱਦਾਂ ਹੋ ਨਹੀਂ ਜਾਂਦੇ ਮੈਂਟਲੀ ਅਪਸੈਟ ਬੰਦੇ ਵੀਰ ਜੀ।
ਹੂੰ ਹੂੰ ਹੂੰ।
ਵੀ ਜਦੋਂ ਦੋ ਮਿੰਟ ਬੰਦਾ ਵੀ ਘਰੋਂ ਵੀ ਉਹ ਫਿਰ ਘਰੋਂ ਵੀ ਤੋਹਮਤਾਂ ਲੱਗ ਜਾਂਦੀਆਂ ਵੀਰ ਜੀ। ਸਾਨੂੰ ਇੱਥੇ ਆ ਕੇ ਪਤਾ ਲੱਗਾ ਵੀ ਉਹ ਸਾਨੂੰ ਧੱਕਦੇ ਰਹੇ ਵੀ ਸਾਡੇ ਤੇ ਪਰਛਾਵਾਂ ਨਾ ਪਵੇ, ਉਹ ਚੀਜ਼ਾਂ ਦਾ ਸਾਨੂੰ ਨਾ ਪਤਾ ਲੱਗੇ। ਪਰ ਜਿਹੜੀਆਂ ਤੁਸੀਂ ਗੱਲਾਂ ਕਰਦੇ ਸਾਡੇ ਕੋਲ ਨਹੀਂ ਰਿਹਾ ਗਿਆ। ਅਸੀਂ ਕਰਦੇ ਹਾਂ ਵੀ ਅਸੀਂ ਵੀ ਉਹਨਾਂ ਨੇ ਆਪਣੇ ਸਿਸਟਮ ਵਾਸਤੇ ਕੰਮ ਕੀਤਾ, ਪਰ ਉਹ ਵੀ ਮਰ ਗਏ। ਤੇ ਸਾਡੇ ਇੱਕ ਨਾਨਾ ਜੀ ਸੀ ਵੀ ਕਹਿ ਲਓ ਵੀ ਹੁਣ ਇੱਥੋਂ ਤੱਕ ਕਿ ਵੀ ਜਿਹੜੇ ਦਰਬਾਰ ਸਾਹਿਬ ਵੀਰ ਜੀ, ਉਹਨਾਂ ਦੇ ਅਜਾਇਬ ਘਰ ਚੋਂ ਨਾਮ ਹੀ ਹਟਾਤੇ ਆ ਹੁਣ ਬਹੁਤ ਸਿੰਘਾਂ ਦੇ, ਜਿਹੜੀ ਸ਼ਹੀਦੀ ਲਿਸਟ ਲੱਗੀ ਆ ਉੱਥੇ। ਮੈਂ ਪਿਛਲੇ ਸਾਲ ਗਿਆ।
ਇੰਡੀਆ। ਉੱਥੇ ਅੱਜ ਤੁਸੀਂ ਅਜਾਇਬ ਘਰ ਜਾਓ, ਉੱਥੇ ਸਿੰਘਾਂ ਦੇ ਨਾਂ ਹੀ ਉੱਥੇ ਖਤਮ ਕਰਤੇ ਆ, ਅੱਧ ਚੋਂ ਜ਼ਿਆਦਿਆਂ ਦੇ ਸ਼ਹੀਦਾਂ ਸਿੰਘਾਂ ਦੇ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਕਾਲ ਕੀਤੀ।
ਹਾਂਜੀ ਵੀਰ ਜੀ,
ਹਾਂਜੀ, ਬਹੁਤ ਧੰਨਵਾਦ ਤੁਹਾਡਾ।
Thank you so much ਵੀਰ ਜੀ, ਪਰ ਬਹੁਤ thank you ਤੁਸੀਂ ਆਏ ਸਾਹਮਣੇ, ਸਾਨੂੰ ਬਹੁਤ ਐਪਰੀਸ਼ੀਏਟ ਤੁਸੀਂ ਕਰਦੇ ਜੇ, ਅਸੀਂ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਤੁਹਾਡੇ ਨਾਲ ਫੇਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਤੇ ਮੈਂ ਬੜਾ।
ਹਾਂਜੀ ਜੀ, ਅਸੀਂ ਵੀ ਟਰਾਈ ਕਰਦੇ ਹਾਂ, ਸਾਨੂੰ ਗੱਲਬਾਤ ਨਹੀਂ ਕਰਨੀ ਆਉਂਦੀ ਵੀਰ ਜੀ, ਪਰ ਤੁਹਾਡੇ ਕਰਕੇ ਅਸੀਂ ਗੱਲ ਕਰਾਂਗੇ। ਅਸੀਂ ਨਹੀਂ ਕੀਤੀ, ਅਸੀਂ ਥੋੜ੍ਹੇ ਜਿਹੇ ਆਪਣੇ ਹਾਲਾਤਾਂ ਨਾਲ ਜੂਝਣ ਦੇ ਹਲੇ ਘਰਦਿਆਂ ਕਰ ਕਰਕੇ, ਪਰ ਸਾਨੂੰ ਕੌਮ ਦਾ ਜ਼ਿਆਦਾ ਫਿਕਰ ਆ। ਇੱਥੇ ਹੁਣ ਕੰਮ ਕਰਨ ਨੂੰ ਵੀਰ ਜੀ ਸਾਡਾ ਜੀਅ ਨਹੀਂ ਕਰਦਾ ਬਾਹਰਲੇ ਮੁਲਕਾਂ 'ਚ, ਸਾਡਾ ਪਿੱਛੇ ਜਾਣ ਨੂੰ ਜੀਅ ਕਰਦਾ। ਪਰ ਜ਼ਰੂਰ thank you so ਮੱਚ ਤੁਹਾਡਾ, ਤੁਸੀਂ ਇਹ ਚੀਜ਼ ਤੇ ਵਰਕ ਕਰਨ ਦੇ ਸੀ, ਬੜੇ ਚਿਰ ਦੀ ਉਡੀਕ ਸੀ ਵੀ ਕੋਈ ਆਵੇ, ਤੁਹਾਡੀ ਚੜ੍ਹਦੀ ਕਲਾ ਕਰੇ ਮਹਾਰਾਜ। Thank you so ਮੱਚ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਕਾਲ ਹੁਣ ਇਸ ਵੀਰ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ। ਇਹ ਕਾਲ ਹੈ ਜਿਹੜੀ, ਇਹ ਬਿਰਤਾਂਤ ਹੈ, ਕੋਈ ਕੋਈ ਗੱਲ ਬਿਰਤਾਂਤ ਬਣ ਜਾਂਦੀ ਹੈ। ਇਹ ਕਾਲ ਵੀ ਆਉਣ ਵਾਲੇ ਸਮੇਂ ਦਾ ਬਿਰਤਾਂਤ ਬਣੂਗੀ ਸਾਡੀ ਲੜਾਈ ਦਾ। ਮੌਜੂਦਾ ਰੂਪ ਦੇ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਟਾਊਟ ਕੈਟ ਜਾਂ ਅੰਬੈਸੀਆਂ ਨਾਲ ਜਾਂ ਭਾਰਤੀ ਰਾਸ਼ਟਰਵਾਦੀ ਤਾਕਤ ਦੇ ਨਾਲ ਸਹਿਚਾਰ ਰੱਖਣ ਵਾਲੇ ਲੋਕ, ਤੇ ਇੱਕ ਪਾਸੇ ਅਸੀਂ। ਇਹ ਜਿਹੜੀ ਕਾਲ ਹੈ ਵਿੱਚ ਲਕੀਰ ਹੈ। ਇਹ ਨਾਨਾ ਜੀ ਫੌਜ ਵੱਲੋਂ ਸ਼ਹੀਦ ਕਰ ਦਿੱਤੇ ਗਏ ਉਸ ਸੰਘਰਸ਼ ਦੇ ਵਿੱਚ, ਆਜ਼ਾਦੀ ਦੇ ਸੰਘਰਸ਼ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਰਾਜਾ ਸਾਂਸੀ ਤੋਂ। ਤੇ ਚਾਚਾ ਉਸ ਜ਼ਾਲਮ ਐਸਐਸਪੀ ਅਜੀਤ ਸੰਧੂ ਦਾ ਰੀਡਰ। ਪਰਿਵਾਰ ਇੱਕੋ ਹੀ ਹੈ। ਹੁਣ ਇਹ ਪਲੈਨਡ ਨਹੀਂ ਹੈਗੀ ਕਾਲ ਕੋਈ, ਮੈਂ ਤਾਂ ਹਿੱਲ ਗਿਆ ਕਾਲ ਸੁਣ ਕੇ। ਕਿਉਂ? ਅਸੀਂ ਪੱਥਰ ਨਹੀਂ ਹੈਗੇ, ਅਸੀਂ ਮਿੱਟੀ ਦੇ ਬੰਦੇ ਬੰਦੇ ਹੈਗੇ, ਪੱਥਰ ਨਹੀਂ ਹੈਗੇ ਅਸੀਂ। ਸਾਡੇ ਤੇ ਅਸਰ ਹੁੰਦਾ, ਹੰਝੂਆਂ ਦਾ ਵੀ ਅਸਰ ਹੁੰਦਾ ਸਾਡੇ ਤੇ, ਚੀਕਾਂ ਦਾ ਅਸਰ ਵੀ ਹੁੰਦਾ ਸਾਡੇ ਤੇ, ਤਸ਼ੱਦਦ ਦਾ ਅਸਰ ਵੀ ਹੁੰਦਾ। ਹੱਡ ਮਾਸਦੇ ਆ, ਧੁੱਪ ਦਾ, ਮੀਂਹ ਕਣੀ ਦਾ ਅਸਰ ਹੁੰਦਾ ਸਾਡੇ ਤੇ। ਸਾਨੂੰ ਵੀ ਜਿਹੜੀ ਮੀਂਹ ਦੀ ਪਹਿਲੀ ਬੂੰਦ ਪੈਂਦੀ ਹੈ ਨਾ ਮਿੱਟੀ ਤੇ, ਉਹਦੀ ਮਹਿਕ ਆਉਂਦੀ ਹੈ ਮਿੱਟੀ ਦੀ, ਉਹ ਸਾਨੂੰ ਵੀ ਆਉਂਦੀ ਹੈ। ਇਹ ਅਸਰ ਪੈਂਦਾ ਸਾਡੇ ਤੇ। ਇਹ ਬੱਚੇ ਨੇ ਦੇਖੋ ਫੋਨ ਕੀਤਾ, ਇਹ ਨਾਨੇ ਨੇ ਸ਼ਹਾਦਤ ਦਿੱਤੀ ਆਜ਼ਾਦੀ ਦੀ ਲੜਾਈ ਦੇ ਵਿੱਚ, ਤੇ ਚਾਚਾ ਜਿਹੜਾ ਹੈ ਉਹ ਪਾਗਲ ਹੋ ਕੇ, ਉਸ ਦੀ ਅਵਸਥਾ ਉੱਦਾਂ ਦੀ ਹੈ, ਉਹ ਜ਼ੁਲਮ ਦੇ ਨਾਲ ਜੁੜਿਆ ਹੋਇਆ ਉਹ।
ਇਹ ਅੱਜ ਰਾਤ ਇੱਦਾਂ ਹੀ ਨਿਕਲਣੀ ਹੈ ਸੋਚਦੇ ਹੋਏ। ਸੋ ਇਹ ਇਹ ਚੀਜ਼ ਆ, ਇਹ ਪ੍ਰਾਪਤੀ ਆ ਸਾਡੀ ਕਿ ਸਿੱਖ ਆ ਜਿਹੜਾ, ਇਹ ਕੌਮ ਆ ਜਿਹੜੀ, ਇਹ ਵਾਕਈ ਗੁਰੂ ਦੇ ਗੁਰੂ ਦੇ ਗੁਰੂ ਅੰਗ ਸੰਗ ਹੈ, ਗੁਰੂ ਦਾ ਹੱਥ ਆ ਉੱਤੇ। ਵਕਤੀ ਤੌਰ ਦੇ ਉੱਤੇ ਕੋਈ ਚੰਦ ਛਿੱਲੜਾਂ ਦੇ ਵਾਸਤੇ, ਨੌਕਰੀ ਦੇ ਲਈ, ਪੈਸੇ ਕਮਾਉਣ ਲਈ ਜ਼ੁਲਮ ਕਰ ਸਕਦਾ, ਉਸ ਸਿਸਟਮ ਨੂੰ ਨਤਮਸਤਕ ਹੋ ਕੇ ਆਪਣੇ ਹੀ ਪਰਿਵਾਰ ਦੇ ਲੋਕਾਂ ਤੇ ਜ਼ੁਲਮ ਕਰ ਸਕਦਾ, ਪਰ ਉਹਦੇ ਜੋ ਖੂਨ ਦੇ ਵਿੱਚ ਕਿਤੇ ਕਿਤੇ ਥੋੜ੍ਹੀ ਬਹੁਤੀ ਗੈਰਤ ਹੈ ਤਾਂ ਉਹ ਫਿਰ ਇੱਦਾਂ ਉਸ ਨੂੰ ਤੰਗ ਵੀ ਕਰਦੀ ਹੈ। ਅਤੇ ਆਪਾਂ ਮੈਂ ਜਜ਼ਬਾਤੀ ਹੋ ਗਿਆ ਉਹ ਕਾਲ ਸੁਣ ਕੇ, ਬਹੁਤ ਵੱਡੀ ਗੱਲ ਹੈ।